ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦਵਾਈ ਦੱਸਾਂਗੇ ਬਲੱਡ ਤੋਂ, ਬਲੱਡ ਜਿਹਦਾ ਜ਼ਿਆਦਾ ਵੱਧਦਾ ਹੈਗਾ, ਵੀ ਜਿਹਦਾ ਭਲਾ ਥੋੜਾ ਜਿਹਾ ਹੀ ਵੱਧਦਾ ਤੇ ਜ਼ਿਆਦਾ ਵੀ ਵੱਧਦਾ ਹੈ, ਤੇ ਤੁਹਾਨੂੰ ਦਵਾਈ ਦੱਸਾਂਗੇ। ਕਿੰਨਾ ਬਲੱਡ ਤੁਹਾਡਾ ਵੱਧਦਾ ਹੋਵੇ ਤੇ ਵੀ ਤੁਹਾਨੂੰ ਦਵਾਈ ਦੱਸਾਂਗੇ, ਨਾਲੇ ਵਧੀਆ ਸੌਖੇ ਤਰੀਕੇ ਦੀ ਆ ਉਹ ਉਹ ਖਾਣ 'ਚ ਵੀ ਸਵਾਦ ਲੱਗੂਗੀ। ਤੇ ਅੱਜ ਵੀਡੀਓ ਬਾਹਰ ਬਣਾਉਣ ਲੱਗੇ ਆ, ਅੰਦਰ ਰੰਗ ਵਾਲੇ ਖਲਾਰ ਖਲਾਰੀ ਬੈਠੇ ਆ ਬਾਹਲਾ, ਕਿਤੇ ਥਾਂ ਹੀ ਨਹੀਂ ਸੀਗਾ, ਤਾਂ ਕਰਕੇ ਖਲਾਰ ਖਿਲਰੇ ਪਏ ਐ। ਤੇ ਆਪਾਂ ਆਹ ਕੁੱਜਾ ਹੈਗਾ, ਇਹ ਕੋਰਾ ਕੁੱਜਾ ਹੈ, ਇਹ ਲੈ ਲੈਣਾ ਆਪਾਂ ਤੇ ਉੱਤੋਂ ਫੇਰ ਆਪਾਂ ਇਸ ਤਰ੍ਹਾਂ ਢੱਕ ਦਿਆਂਗੇ। ਤੇ ਆਹ ਤੁਹਾਨੂੰ ਦਵਾਈ ਦੱਸਾਂਗੇ। ਚਾਰ ਤਾਂ ਪੇਠ ਦੇ ਪੇਠੇ ਦੇ ਵੀ ਕੁੱਜੇ 'ਚ ਪਾ ਲੈਣੇ ਹੈ। ਤਿੰਨ ਦਾਖਾਂ ਹੈ, ਇਹ ਆਪਾਂ ਇਹ ਵੀ ਕੁੱਜੇ 'ਚ ਪਾ ਦੇਣੀਆਂ। ਆ ਚਾਰ ਪੰਜ ਮਗਜ ਹੈਗੇ, ਇਹ ਤਾਂ ਇੱਕ ਵੱਧ ਘੱਟ ਵੀ ਇੱਕ ਅੱਧਾ ਪੈ ਜੇ ਤਾਂ ਵੀ ਕੋਈ ਗੱਲ ਨਹੀਂ, ਤੇ ਇਹ ਪਾ ਦੇਣੇ ਆ, ਚਾਰ ਪੰਜ ਇਹ ਪਾ ਦੇਣੇ ਆ। ਤੇ ਆ ਦੋ ਬਦਾਮ ਹੈ, ਇਹ ਕੁੱਜੇ 'ਚ ਪਾ ਦੇਣੇ ਆ। ਆ ਅਖਰੋਟ ਹੈ, ਹੈ ਤਾਂ ਇਹ ਅੱਧਾ ਹੀ ਤੇ ਟੋਟੇ ਦੋ ਹੈ ਇਹਦੇ, ਤੇ ਇਹ ਵੀ ਆਪਾਂ ਕੁੱਜੇ 'ਚ ਪਾ ਦੇਣੇ ਆ। ਤੇ ਆਪਾਂ ਪਾਣੀ ਗਲਾਸ ਪਾਣੀ ਦਾ ਪਾ ਦੇਣਾ, ਪਾਣੀ ਗਲਾਸ ਪਾਣੀ ਦਾ ਪਾ ਦੇਣਾ ਇਹਦੇ ਵਿੱਚ, ਤੇ ਉੱਤੋਂ ਆਪਾਂ ਢੱਕ ਦੇਣਾ ਹੈ। ਇਹ ਸਾਰੀ ਰਾਤ ਵੇਖੀ ਨਾ ਵੀ ਪਏ ਰਹਿਣਗੇ। ਤੜਕੇ ਚਾਹ ਨਾਲ ਬਣਾਓਗੇ, ਚਾਹ ਨਾਲ ਵੇਖੀ ਨਾ ਵੀ ਚਾਹ ਤੋਂ ਪਹਿਲਾਂ ਇਹ ਜਿਹੇ ਬਦਾਮ ਛਿੱਲ ਕੇ ਖਾਣੇ ਹੈ, ਜਿਹੜੇ ਪੇਠੇ ਦੇ ਵੀ ਹੈ ਉਹ ਵੀ ਛਿੱਲ ਕੇ ਖਾਣੇ ਹੈ, ਤੇ ਜਿਹੜੇ ਮਗਜ ਹੈ ਤੇ ਅਖਰੋਟ ਹੈ ਉਹ ਭਲਾ ਊਂ ਹੀ ਖਾ ਲਓ, ਤੇ ਦਾਖਾਂ ਤਾਂ ਆਪਾਂ ਕਾਹਦਾ ਛਿੱਲਣੀਆਂ ਹੁੰਦੀਆਂ। ਤੇ ਕਿੰਨਾ ਹੀ ਬਲੱਡ ਵੱਧਦਾ ਹੋਵੇ ਤੇ ਇਹ ਮੁੜ ਕੇ ਬਲੱਡ ਨਾ ਵਧੂਗਾ। ਮੇਰਾ ਬਲੱਡ ਵੱਧਦਾ ਸੀ, ਮੈਨੂੰ ਇਹ ਖਾ ਮੈਂ ਇਹ ਖਾਧੀ ਹੈ ਦਵਾਈ ਤੇ ਮੇਰਾ ਬਲੱਡ ਨਹੀਂ ਵਧਿਆ ਮੁੜ ਕੇ। ਤੇ ਮੈਨੂੰ ਵੀ ਕਿਸੇ ਨੇ ਦੱਸਿਆ ਸੀਗਾ ਤੇ ਮੈਂ ਖਾ ਕੇ ਤਰੀ ਵੀ ਵਰਤੀ ਇਹ ਦਵਾਈ ਤੇ ਵੀ ਤਜਰਬਾ ਕੀਤਾ, ਮੇਰਾ ਬਲੱਡ ਵੱਧ ਜਾਂਦਾ ਸੀਗਾ ਸ਼ਾਮ ਵੇਲੇ ਤੇ ਰੋਜ਼ ਹੀ, ਤੇ ਮੈਂ ਰੋਜ਼ ਗੋਲੀ ਲੈਂਦੀ ਸੀਗੀ, ਤੇ ਹੁਣ ਮੈਂ ਕਦੇ ਗੋਲੀ ਵੀ ਨਹੀਂ ਲਈ ਤੇ ਇਹਦੇ ਨਾਲ ਮੇਰਾ ਬਲੱਡ ਹਟ ਗਿਆ ਵਧਣੋਂ। ਤੇ ਬਹੁਤ ਵਧੀਆ ਦਵਾਈ ਹੈ ਇਹ, ਨਾਲੇ ਸਵਾਦ ਲੱਗੂਗੀ ਖਾਣ 'ਚ ਤੇ ਨਾਲੇ ਵੇਖੀ ਨਾ ਤਾਕਤ ਵਾਲੀ ਹੈ। ਤੇ ਇਹਦੇ ਨਾਲ ਬਲੱਡ ਨਹੀਂ ਵੱਧਦਾ, ਤਾਕਤ ਵੀ ਪਊਗੀ ਆਪਣੇ ਸਰੀਰ 'ਚ। ਤੇ ਆਹ ਕੁੱਜਾ ਜਿਹੜਾ, ਇਹ ਆਪਾਂ ਜੇ ਦਾਲ ਬਣਾਈ ਹੋਵੇ ਕਿਸੇ ਕੁੱਜੇ 'ਚ, ਇਹ ਨਹੀਂ ਲੈਣਾ ਤੇ ਕੋਰਾ ਕੁੱਜਾ ਲੈਣਾ। ਜੇ ਘਰੇ ਵੀ ਪਿਆ ਹੋਵੇ ਚੱਲ ਤੇ ਵੀ ਉਹ ਉਹ 'ਚ ਵੀ ਭਿਉਂ ਸਕਦੇ ਆਪਾਂ ਤੇ, ਪਰ ਲੱਗਿਆ ਨਾ ਹੋਵੇ ਕੁੱਜਾ, ਹੋਵੇ ਕੋਰਾ। ਦਹੀਂ ਜਮਾਈ ਹੋਵੇ ਤਾਂ ਤਾਂ ਕੋਈ ਗੱਲ ਨਹੀਂ, ਜੇ ਦਹੀਂ ਜਮਾਈ ਹੈ ਤਾਂ ਉਹਦੇ ਵਿੱਚ ਤੇ, ਪਰ ਉਹ ਅੱਗ ਤੇ ਨਾ ਧਰਿਆ ਹੋਵੇ ਤੇ ਵੀ ਕਾਲਾ ਨਾ ਹੋਵੇ ਨਾਲੇ ਉਹ। ਤੇ ਬਹੁਤ ਵਧੀਆ ਇਹ ਤਰੀਕੇ ਨਾਲ ਤੁਸੀਂ ਖਾਓ ਦਵਾਈ, ਜਿਹਦਾ ਬਲੱਡ ਵੱਧਦਾ ਹੈਗਾ ਜ਼ਿਆਦੇ, ਜਿੰਨਾ ਵੀ ਬਲੱਡ ਵੱਧਦਾ ਹੈਗਾ ਤੇ ਇਹ ਦਵਾਈ ਠੀਕ ਕਰੂਗੀ। ਤੇ ਚਾਹ ਤੋਂ ਪਹਿਲਾਂ ਤੁਸੀਂ ਖਾ ਲਓ ਇਹ, ਤੇ ਉੱਤੋਂ ਦੀ ਫੇਰ ਚਾਹ ਪੀ ਲਿਓ, ਭਲਾ ਨਾਲ ਦੀ ਨਾਲ ਹੀ ਚਾਹ ਪੀ ਲਓ, ਕੋਈ ਗੱਲ ਨਹੀਂ। ਹਲੇ ਮੋਬਾਇਲ ਨਾਲ ਹੀ ਵੀਡੀਓ ਬਣੀ ਜਾਂਦੀ ਹੈ ਤੇ ਕੈਮਰੇ ਨਾਲ ਨਹੀਂ ਬਣੀ। ਆਪਾਂ ਅਗਲੀ ਵੀਡੀਓ ਕੈਮਰੇ ਨਾਲ ਬਣਾਵਾਂਗੇ। ਆਹ ਕੈਮਰਾ ਇਹਦੇ ਵਿੱਚ ਹੈਗਾ ਤੇ ਆਪਾਂ ਵੇਖੀ ਨਾ ਵੀ ਆਹ ਖੋਲ ਕੇ ਤੁਹਾਨੂੰ ਦਿਖਾਉਣੇ ਆ। ਤੇ ਆਹ ਕੈਮਰਾ ਹਜੇ ਆਪਾਂ ਵੀ ਚਲਾਉਣਾ ਹੈਗਾ, ਜੜਨਾ ਹੈਗਾ, ਹਜੇ ਰੈਂਪੀ ਜੜੂਗਾ ਤੇ ਮੈਨੂੰ ਜੜਨਾ ਨਹੀਂ ਆਉਂਦਾ ਇਹ, ਤੇ ਰੈਂਪੀ ਚਲਾਊਗਾ ਇਹਨੂੰ ਤੇ ਫਿਰ ਅਗਲੀ ਵੀਡੀਓ ਆਪਾਂ ਕੈਮਰੇ ਨਾਲ ਬਣਾਵਾਂਗੇ। ਤੇ ਇੱਧਰ ਮੈਂ ਆ ਵੇਖੀ ਆਪਾਂ ਚੁੱਲ੍ਹੇ ਬਣਾਉਣੇ ਵੀ ਸ਼ੁਰੂ ਕਰਦੇ ਆਂ। ਤੇ ਆ ਕੰਧੋਲੀ ਕੰਧਾਲੀ ਨੂੰ ਫੇਰ ਆਪਾਂ ਪੋਚਾ ਲਾਵਾਂਗੇ। ਹਜੇ ਇੱਧਰ ਆਪਾਂ ਮਿੱਟੀ ਮੁੱਟੀ ਵੀ ਲਾਉਣੀ ਆ। ਪਹਿਲਾਂ ਮੈਂ ਕਿਹਾ ਚੁੱਲ੍ਹੇ ਬਣਾ ਦਈਏ ਤੇ ਫੇਰ ਵੇਖੀ ਨਾ ਵੀ ਸਾਰੇ ਮਿੱਟੀ ਲਾਵਾਂਗੇ। ਤੇ ਆਹ ਗਿੱਠੀ ਨੂੰ ਮਿੱਟੀ ਵੀ ਲਾਤੀ ਹੈਗੀ ਤੇ ਆਹ ਚੁੱਲ੍ਹਿਆਂ ਨੂੰ ਹੁਣ ਲਾਉਣੀ ਆ ਮਿੱਟੀ। ਪਹਿਲਾਂ ਤੜਕੇ ਵਾਰ ਦਿੱਤੇ ਹੈਗੇ ਤੇ ਹੁਣ ਫੇਰ ਵਾਰ ਦੇਵਾਂਗੀ। ਇੱਕ ਛੋਟਾ ਚੁੱਲ੍ਹਾ ਆਪਾਂ ਡੋਲਤਾ, ਇੱਕ ਵੱਡਾ ਚੁੱਲ੍ਹਾ ਡੋਲਤਾ। ਜੇ ਕੋਈ ਬਾਹਲੀ ਚੀਜ਼ ਬਣਾਉਣੀ ਹੈ ਤਾਂ ਵੱਡੇ ਤੇ ਬਣਾਵਾਂਗੇ, ਜੇ ਥੋੜੀ ਬਣਾਉਣੀ ਹੈ ਤਾਂ ਆਪਾਂ ਛੋਟੇ ਤੇ ਬਣਾਵਾਂਗੇ। ਹੁਣ ਆਪਾਂ ਚੜ੍ਹਦੇ ਬੰਨੀ ਮੂੰਹ ਕਰਤਾ ਇਹਨਾਂ ਦਾ। ਨਾਲੇ ਤੁਸੀਂ ਕਮੈਂਟ ਕਮੈਂਟ ਕਰਕੇ ਕਹਿੰਦੇ ਸੀ ਕਿ ਤੁਹਾਡੀਆਂ ਵੀਡੀਓ ਅੰਗਰੇਜ਼ੀ ਚ ਆਉਂਦੀਆਂ, ਪਰ ਹੁਣ ਤਾਂ ਨਹੀਂ ਆਪਣੀਆਂ ਅੰਗਰੇਜ਼ੀ ਚ ਵੀਡੀਓ ਆਉਂਦੀਆਂ, ਹੁਣ ਤਾਂ ਪੰਜਾਬੀ 'ਚ ਹੀ ਆਉਂਦੀਆਂ ਇਹਨਾਂ ਸਾਰੀਆਂ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਸਾਡੀਆਂ ਵੀਡੀਓ। ਤੇ ਆ ਗੁਆਂਢੀਆਂ ਦੇ ਵੀ ਮਿਸਤਰੀ ਲੱਗੇ ਹੋਏ ਆ, ਜੋੜੀਆਂ ਜਾੜੀਆਂ ਲੱਗੀ ਜਾਂਦੀਆਂ, ਤਾਂ ਕਰਕੇ ਖੜਕਾ ਮਾੜਾ ਮੋਟਾ ਹੋਈ ਜਾਂਦਾ ਹੈਗਾ। ਤੇ ਉਧਰੋਂ ਬੱਦਲ ਵੀ ਫੇਰ ਬਣਿਆ ਖੜਾ ਉੱਤੇ ਅੱਜ, ਐਂ ਵੀ ਡਰ ਲੱਗਦਾ ਹੈ ਤੇ ਮੀਂਹ ਆ ਗਿਆ ਤਾਂ ਫੇਰ ਮੈਨੂੰ ਚੁੱਲ੍ਹਿਆਂ ਦਾ ਫੇਰ ਹੋ ਜਾਊਗਾ ਇਸ ਤਰ੍ਹਾਂ ਵੀ ਢੱਕਣੇ ਪੈਣਗੇ ਤੇ ਵਿੱਚ ਦੀ ਫੇਰ ਵੀ ਭਿੱਜ ਜਾਂਦੇ ਆ ਕੰਧਾਂ ਨਾਲ ਪਾਣੀ ਵੱਜ ਵੱਜ ਕੇ।
ਚੁੱਲ੍ਹਿਆਂ ਨੂੰ ਆਪਾਂ ਵਾਰ ਦੇ ਕੇ ਬਣਾਵਾਂਗੇ। ਪਹਿਲਾਂ ਉਹ ਜਿਹੜੇ ਚੁੱਲ੍ਹੇ ਢਾਏ ਐ, ਉਹ ਆਪਾਂ ਇੱਟਾਂ ਨਾਲ ਥੱਲਿਓਂ ਬਣਾਏ ਸੀਗੇ, ਇੱਟਾਂ ਰੱਖੀਆਂ ਸੀ। ਹੁਣ ਆਪਾਂ ਮਿੱਟੀ ਦੇ ਹੀ ਬਣਾਉਣੇ ਐ। ਪਿੱਛੋਂ ਆਪਾਂ ਸਾਫ਼ ਕਰਕੇ ਮਿੱਟੀ ਲਾਵਾਂਗੇ ਚੁੱਲ੍ਹਿਆਂ ਨੂੰ। ਉੱਤੋਂ ਆਪਾਂ ਕਾਲੀ ਮਿੱਟੀ ਲਾਵਾਂਗੇ ਤੂੜੀ ਪਾ ਕੇ ਵਧੀਆ। ਤੇ ਇਹ ਤਾਂ ਲਾਲ ਮਿੱਟੀ ਦੇ ਆਪਾਂ ਥੱਲਿਓਂ ਵੀ ਬਣਾਏ ਆ, ਉਹ ਵੀ ਚੀਕਣੀ ਹੈ ਮਿੱਟੀ ਤਾਂ ਬਹੁਤ, ਪਰ ਕਾਲੀ ਬਹੁਤ ਵਧੀਆ ਮਿੱਟੀ ਹੈ, ਉਹਦੇ ਬਹੁਤ ਵਧੀਆ ਚੁੱਲ੍ਹੇ ਨੂੰ ਮਿੱਟੀ ਲੱਗੂਗੀ। ਉਹ ਕਾਲੀ ਮਿੱਟੀ ਆਪਾਂ ਭਿਉਂ ਕੇ ਰੱਖੀ ਹੈ, ਉਹ ਵਾਹਵਾ ਚਿਰ ਭੁੱਜੂਗੀ ਤਾਂ ਫੇਰ ਆਪਾਂ ਚੁੱਲ੍ਹਿਆਂ ਨੂੰ ਮਿੱਟੀ ਲਾਵਾਂਗੇ। ਪਤਾ ਨਹੀਂ ਮੇਰੇ ਚੁੱਲ੍ਹਿਆਂ ਤੇ ਹੀ ਰੱਬ ਰੱਬ ਲੱਗਦਾ ਜਦੋਂ ਚੁੱਲ੍ਹੇ ਬਣ ਜਾਂਦੇ ਉਦੋਂ ਹੀ ਮੀਂਹ ਪਾਉਣਾ ਸ਼ੁਰੂ ਕਰ ਦਿੰਦਾ ਹੈ। ਲਓ ਆਪਾਂ ਦੋ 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 ਵਾਰ ਦੇਤੇ ਹੈ ਤੇ ਬਾਕੀ ਦੇ ਫੇਰ ਆਪਾਂ ਵਾਰ ਦੇਵਾਂਗੇ ਤੇ ਫੇਰ ਮਿੱਟੀ ਲਾਵਾਂਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।